ਜੱਟ ਦੇ ਇੱਥੇ ਅਕਾਲੀ ਦਲ ਹੈ ਇੱਥੇ। ਮਰਨੀ ਮਰ ਜਾਵਾਂਗੇ, ਪਰ ਇਸ ਰੂਹ ਚੋਂ, ਇਸ ਖੂਨ ਚੋਂ
ਸਪੀਕਰ ਬੰਦ ਹੋ ਗਿਆ।
ਆਵਾਜ਼ ਜਿਹੜੀ ਹੈ, ਉਹ ਅਕਾਲੀ ਅਕਾਲੀ ਆਊਗੀ। ਠੀਕ ਹੈ, ਜੋ ਹੁਕਮ ਹੈ ਉਹ ਵੀ ਪ੍ਰਵਾਨ ਹੈ। ਉੱਥੇ ਇਨਕਾਰ ਕੋਈ ਕਰ ਹੀ ਨਹੀਂ ਸਕਦਾ ਤੇ ਨਾ ਕਰਨਾ ਹੀ ਚਾਹੀਦਾ। ਪਰ ਜਿੱਥੇ ਮੈਂ ਰੂਹ ਤੋਂ ਅਕਾਲੀ, ਉੱਥੇ ਮੈਂ ਆਪਣੇ ਬਜ਼ੁਰਗਾਂ ਦੀ ਪਾਰਟੀ, ਪੰਜਾਬ ਦੀ ਪਾਰਟੀ, ਪੰਥ ਤੇ ਕੌਮ ਦੀ ਪਾਰਟੀ, Shiromani Akali Dal ਦੀ ਸਵਾਸ ਸਵਾਸ ਕਰਕੇ ਚੜ੍ਹਦੀ ਕਲਾ ਮੰਗਦਾ।
ਬੋਲੇ ਸੋ ਨਿਹਾਲ।
ਜੈਕਾਰਾ ਢਿੱਲਾ ਜਿਹਾ ਨਹੀਂ ਛੱਡਣਾ।
ਬੋਲੇ ਸੋ ਨਿਹਾਲ।
ਇੱਥੇ ਅੱਜ ਆਪਾਂ ਦੇਖਦੇ ਹਾਂ ਕਿ ਕਈ ਸੱਜਣ, ਮੈਂ ਥੱਲੇ ਦੀ ਨਹੀਂ ਗੱਲ ਕਰਦਾ, ਮੈਂ ਉੱਪਰ ਦੀ ਗੱਲ ਕਰਦਾ। ਕੋਈ ਝਾੜੂ ਵਾਲਿਆਂ ਨੂੰ ਛੱਡ ਕੇ ਕਾਂਗਰਸ ਜਾ ਰਿਹਾ ਹੈ, ਕੋਈ ਕਾਂਗਰਸ ਵਾਲਿਆਂ ਨੂੰ ਛੱਡ ਕੇ ਝਾੜੂ ਤੇ ਬੀਜੇਪੀ 'ਚ ਜਾ ਰਿਹਾ ਹੈ, ਕੋਈ ਅਕਾਲੀ ਦਲ ਵਾਲਾ ਛੱਡ ਕੇ ਕਿਸੇ ਪਾਸੇ ਜਾ ਰਿਹਾ ਹੈ। ਮੈਨੂੰ ਤਾਂ ਖੁੱਲ੍ਹੀ ਛੁੱਟੀ ਮਿਲ ਗਈ। ਮਤਲਬ, ਮੈਨੂੰ ਜੋ ਆਦੇਸ਼ ਜਾਰੀ ਕੀਤੇ ਗਏ ਜਿਹੜੇ ਮੈਨੂੰ ਪ੍ਰਵਾਨ ਹੈ, ਉਸ ਤੋਂ ਬਾਅਦ ਤੁਹਾਡੇ ਤੇ ਮੈਨੂੰ ਸੁਨੇਹੇ ਨਹੀਂ ਆਏ। ਬੀਜੇਪੀ ਵਾਲਿਆਂ ਦੇ ਸੁਨੇਹੇ ਆਏ, ਝਾੜੂ ਵਾਲਿਆਂ ਦੇ ਸੁਨੇਹੇ ਆਏ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਰਹੇ, ਪਰ ਤੁਹਾਡੇ ਆਪਣੇ ਨੇ ਕਿਹਾ ਕਿ ਤੁਹਾਨੂੰ ਭੁਲੇਖਾ ਕਿਹਨੇ ਪਾ ਦਿੱਤਾ ਕਿ ਵਿਰਸਾ ਸਿੰਘ ਵੀ ਕਦੀ ਅਜਿਹਾ ਕਦਮ ਪੁੱਟ ਸਕਦਾ ਹੈ? ਜਿਹੜੀਆਂ ਪੰਜਾਬ ਤੇ ਪੰਥ ਦੀਆਂ ਵਿਰੋਧੀ ਸ਼ਕਤੀ ਪਾਰਟੀਆਂ ਨੇ, ਕਾਂਗਰਸ, ਜਿਹਦੇ ਬਾਰੇ ਮੈਂ ਕਦੇ ਸੁਪਨੇ 'ਚ ਨਹੀਂ ਸੋਚ ਸਕਦਾ, ਭਾਰਤੀ ਜਨਤਾ ਪਾਰਟੀ, ਝਾੜੂ ਵਾਲੇ ਜਿਹੜੇ ਦਿੱਲੀਓਂ ਚੱਲਦੇ ਨੇ, ਜਿਨ੍ਹਾਂ ਦੇ ਇਰਾਦੇ ਪੰਜਾਬ ਨੂੰ ਲੁੱਟਣ ਦੇ, ਕੁੱਟਣ ਦੇ, ਕੇਵਲ ਤੇ ਕੇਵਲ ਬਰਬਾਦ ਕਰਨ ਦੇ ਆ। ਪੰਜਾਬ ਹਿਤੈਸ਼ੀ ਨਹੀਂ, ਤੁਸੀਂ ਦੇਖ ਹੀ ਲਿਆ। ਕਾਂਗਰਸ ਆਪਾਂ ਭੁੱਲ ਨਹੀਂ ਸਕਦੇ। ਆ 2017 ਚ ਭੱਜ ਭੱਜ ਕੇ ਪਾਈਆਂ ਸੀ ਆਪਣੇ ਨੇ, ਕੈਪਟਨ ਜੀ, ਕੈਪਟਨ ਜੀ, ਸਰਕਾਰ ਜੀ, ਆਹ ਕਰ ਦੂਗੀ, ਉਹ ਕਰ ਦੂਗੀ। ਉਹ ਸਰਕਾਰ 5 ਸਾਲ ਹੰਢਾ ਕੇ ਚਲੇ ਗਏ। ਠੀਕ ਹੈ, ਲੋਕੀ ਗਾਲਾਂ ਕੱਢਦੇ ਰਹੇ। ਨਵੇਂ ਠੱਗ ਆ ਗਏ। ਨਵੇਂ ਠੱਗਾਂ ਨੇ ਉਦੋਂ ਵੱਡੀਆਂ ਗੱਲਾਂ ਕੀਤੀਆਂ ਤੇ ਅੱਜ ਦਿੱਲੀ ਦੇ ਵਿੱਚ ਜੋ ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਤਿਜੋਰੀਆਂ ਭਰੀਆਂ ਹੈ, ਤੇ ਆਮ ਆਦਮੀ ਪਾਰਟੀ ਦੀ ਤੇ ਕੇਜਰੀਵਾਲ ਦੀ ਸਾਰੀ ਸਿਆਸਤ ਜਿਹੜੀ ਹੈ, ਉਹ ਪੰਜਾਬ ਨੂੰ ਲੁੱਟ ਕੇ ਚੱਲ ਰਹੀ ਹੈ। ਅੱਜ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਹਰਦਿਆਲ ਸਿੰਘ ਨੇ, ਲੈ ਜਿੰਨੇ ਬੈਠੇ ਜੇ ਸਾਰੇ ਕਿਸਾਨ ਭਾਈਚਾਰੇ ਨਾਲ ਸੰਬੰਧਿਤ, ਉਹ ਸੱਜਣ ਹੱਥ ਖੜਾ ਕਰਿਆ ਜੇ ਜਿਹਨੂੰ ਝੋਨੇ ਦੇ ਵਿੱਚ ਕੱਟ ਨਹੀਂ ਲੱਗਾ। ਕੋਈ ਹੈਗਾ? ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ। ਤੇ ਜੋ ਹਾਲਾਤ ਨੇ ਪੰਜਾਬ ਦੇ, ਕੋਈ ਆਇਆ ਸਰਕਾਰੀ ਕਰਮਚਾਰੀ, ਕੋਈ ਅਫਸਰ, ਕੋਈ ਐਮਐਲਏ, ਕੋਈ ਮੰਤਰੀ ਜਾਂ ਕੋਈ ਹੋਰ ਜਿਹੜਾ ਹੈ, ਮੰਡੀਆਂ 'ਚ ਆਇਆ? ਅਖੀਰ ਸਾਰਿਆਂ ਨੂੰ ਕੱਟ ਲਵਾ ਕੇ ਝੋਨਾ ਚੁਕਾਉਣਾ ਪਿਆ। ਅਜੇ ਜਿਹੜੀ ਕਣਕ ਵੇ ਹੋਣੀ ਆ, ਉਹ ਵੀ ਦਿਖਦੀ ਹੈ। ਜਿਹੜੀ ਸਰਕਾਰ ਝੋਨਾ ਤੇ ਕਣਕ ਨਹੀਂ ਸਾਂਭ ਸਕਦੀ, ਉਹ ਲੋਕਾਂ ਨੂੰ ਕਿੱਥੋਂ ਸਾਂਭੂ? ਚਲੋ, ਮੇਰਾ ਅੱਜ ਦਾ ਵਿਸ਼ਾ ਨਹੀਂ, ਮੈਂ ਤਾਂ ਸਿਰਫ ਆਪਣੀ ਬੇਨਤੀ ਕਰਨ ਵਾਸਤੇ ਖੜਾ ਹੋਇਆ ਹਾਂ ਕਿ ਸਭ ਤੋਂ ਪਹਿਲੀ ਗੱਲ ਹੈ ਕਿ ਇਹ ਕਹਿਣਾ ਛੱਡ ਦਿਓ ਕਿ ਅਕਾਲੀ ਦਲ ਦਾ ਪਤਾ ਨਹੀਂ ਕੀ ਬਣੂਗਾ। ਮੈਂ ਵੀ ਤੁਹਾਡੇ ਵਰਗਾ ਅਕਾਲੀ ਹਾਂ ਤੇ ਮੈਂ ਰੂਹ ਤੋਂ ਕਹਿਣਾ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਰੱਬ ਕਹਿੰਦਾ ਹੈ ਕਿ ਆਉਣ ਵਾਲੀ ਸਰਕਾਰ ਪੰਜਾਬ 'ਚ ਅਕਾਲੀ ਦਲ ਦੀ ਬਣੂਗੀ।
ਬੜੇ ਝੱਖੜ ਝੁੱਲ ਰਹੇ ਨੇ, ਬੜੇ ਹਮਲੇ ਹੋਏ ਨੇ। ਮੇਰਾ ਖਿਆਲ ਹੈ ਇਹਨਾਂ ਦੇ ਕਿਸੇ ਬੰਦੇ ਤੇ ਹਮਲੇ ਹੋ ਜਾਣ ਤੇ ਮੇਰਾ ਖਿਆਲ ਹੈ ਚੜ੍ਹਾਈ ਕਰ ਜੇ, ਜਿੰਨੇ ਅਕਾਲੀ ਦਲ ਤੇ ਹੋਏ। ਜੇ ਉਹਦੇ ਬਾਵਜੂਦ ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਇੱਕ ਛੋਟੇ ਜਿਹੇ ਸੱਦੇ ਤੇ ਇਕੱਠੇ ਹੋ ਸਕਦੇ ਜੀ, ਤੇ ਤੁਸੀਂ ਆਪੇ ਹਿਸਾਬ ਲਾਓ ਕਿ ਪੂਰੇ ਪੰਜਾਬ 'ਚ ਕੀ ਹਾਲਾਤ ਨੇ। ਅਕਾਲੀ ਦਲ ਦਾ ਵੋਟਰ ਮੇਰੇ ਵਰਗਾ ਵਰਕਰ ਮੋਹਤਬਰ ਐ ਲੋਹੇ ਵਾਂਗ Shiromani Akali Dal ਦੇ ਨਾਲ ਖੜੋਤਾ। ਤੇ ਜਿਹੜੇ ਲੋਕ ਆ, ਤੁਸੀਂ ਦੇਖੋ, ਸਾਡੇ ਅੱਜ ਪ੍ਰਧਾਨ ਸਾਹਿਬ ਨਹੀਂ ਆਏ, ਉਹਨਾਂ ਦੇ ਕਿਤੇ ਵਿਆਹ ਤੇ ਗਏ ਨੇ, ਸਾਹਿਬ ਪਰਮਜੀਤ ਸੋਹਣੀ ਆ ਬੈਠੇ ਖੇਮਕਰਨ ਵਾਲੇ। ਹਾਂਜੀ, ਸੋਢੀ ਸਾਹਿਬ ਬੈਠੇ ਆ, ਰਾਜਕਰਨ ਸਾਹਿਬ ਬੈਠੇ ਆ, ਭੰਬਾ ਕਿੱਥੇ ਆ? ਲੈ ਮੈਂ ਲੱਗਾ ਜੀ ਦੱਸਣ, ਸੁਣਿਆ ਜੀ। ਆ ਜਿਹੜਾ ਹਰਲ ਹਰਲ ਕਰਦਾ ਭੱਜਾ ਫਿਰਦਾ ਨਾ, ਇਹਦੀ ਕਰਤੂਤ ਸੁਣਿਆ ਜੇ ਸਾਬਕਾ ਕਾਂਗਰਸੀ ਦੀ, ਜਿਹੜਾ ਐਮਐਲਏ ਸੀ ਆ ਪਹਿਲੋਂ। ਐਮਸੀ ਦੀਆਂ ਚੋਣਾਂ ਸੀਗੀਆਂ ਖੇਮਕਰਨ ਦੀਆਂ। ਚੌਂ ਵਾਰਡਾਂ 'ਚ ਆਪਾਂ ਲੜੀਆਂ, ਕਿਉਂਕਿ ਬਾਕੀ ਆਪਣੇ ਨੌ ਥਾਈਂ ਕਾਗਜ਼ ਰੱਦ ਕਰ। ਤਿੰਨੀਂ ਥਾਈਂ ਕਾਂਗਰਸ ਨੇ ਲੜੀਆਂ, 10 ਥਾਈਂ ਉਹਨਾਂ ਦੇ ਕਰਦੇ। ਤੇ ਜਿੱਥੇ ਜਿੱਥੇ ਲੜੀਆਂ, ਜਿੱਥੇ ਜਿੱਥੇ ਲੜੀਆਂ, ਉੱਥੇ ਉੱਥੇ ਅਕਾਲੀ ਦਲ ਕਿਤੇ ਛੇਆਂ ਵੋਟਾਂ ਤੇ, ਕਿਸੇ 20 ਵੋਟਾਂ ਤੇ ਹਰਿਆ। 150, 175, 250 ਵੋਟ ਅਕਾਲੀ ਦਲ ਨੂੰ ਪਈ। ਤੇ ਕਾਂਗਰਸ ਨੂੰ ਕਿੰਨੀਆਂ ਪਈਆਂ? ਇੱਕ ਚੋਂ 56 ਵੋਟਾਂ ਤੇ ਇੱਕ ਚੋਂ 63 ਵੋਟਾਂ। ਲੈ ਭਾਊ, ਸਰਪੰਚ ਸਾਹਿਬ ਬੈਠੇ ਆ, ਇਹਨਾਂ ਬੜਾ ਲੰਬਾ ਸਮਾਂ ਸਰਪੰਚੀ ਕੀਤੀ ਆ, ਸੀਨੀਅਰ ਮੀਤ ਪ੍ਰਧਾਨ ਬੈਠਾ ਆ, ਉਹ ਐਮਸੀ ਬੈਠਾ। ਲੈ ਮੈਨੂੰ ਦੱਸਿਆ ਜੇ, ਕਾਂਗਰਸ ਹਮੇਸ਼ਾ ਹੀ ਖੇਮਕਰਨ ਜਿਹੜਾ ਉਹਦਾ ਗੜ੍ਹ ਰਿਹਾ, ਰਿਹਾ ਕਿ ਨਹੀਂ ਰਿਹਾ? ਹਮੇਸ਼ਾ। ਅੱਜ ਆਵੇਂ ਭੱਜੇ ਫਿਰਦੇ ਆ, ਹੋ ਗਿਆ ਜੀ, ਹੋ ਗਿਆ, ਲੋਕ ਨਹੀਂ ਨਾਲ। ਲੋਕ ਕਾਂਗਰਸ ਨੂੰ ਅੱਜ ਵੀ ਪਸੰਦ ਨਹੀਂ ਕਰਦੇ। ਖੇਮਕਰਨ ਦਾ ਰਿਜ਼ਲਟ, ਖੇਮਕਰਨ ਦਾ ਨਤੀਜਾ ਤੁਹਾਡੇ ਸਾਹਮਣੇ। ਇੱਕ ਬੰਨੇ ਅਕਾਲੀ ਦਲ ਦੇ 150, 175, 250 ਵੋਟ ਪਈ ਹੋਵੇ, ਸਾਡੇ ਪ੍ਰਧਾਨ ਸਾਹਿਬ ਪਰਮਜੀਤ ਸਿੰਘ ਹੋਰੀਂ ਕੇਵਲ ਛੇਆਂ ਵੋਟਾਂ ਤੇ ਹਾਰੇ। ਤੇ ਜਿਹੜੇ 56 ਤੇ 63 ਵੋਟਾਂ ਖੜਦੇ ਆ, ਉਹ ਵੀ ਉਸ ਖੇਮਕਰਨ ਚੋਂ ਜਿਹੜਾ ਗੜ੍ਹ ਹੈ, ਤੇ ਸ਼ਰਮ ਆਉਣੀ ਚਾਹੀਦੀ। ਕਿਵੇਂ ਭੁੱਲ ਜਾਣ ਕਿ 5 ਸਾਲ ਤੋਂ ਲੋਕਾਂ ਨੂੰ ਕੁੱਟਿਆ ਹੈ? ਕਿਵੇਂ ਭੁੱਲ ਜਾਣ 5 ਸਾਲ ਤੋਂ ਲੋਕਾਂ ਨੂੰ ਲੁੱਟਿਆ ਹੈ? ਕਿਵੇਂ ਭੁੱਲ ਜਾਣ ਕਿ ਤੂੰ 5 ਸਾਲ ਲੋਕਾਂ ਦੀ ਬਾਤ ਨਹੀਂ ਪੁੱਛੀ। ਉਹੀ ਹੈ ਨਾ ਤੂੰ ਜਿਹੜਾ 86,000 ਤੋਂ ਕਿੰਨੇ ਤੇ ਆਇਆ ਸੀ? 26,000, 82,000, 82,000 ਤੋਂ 26,000 ਤੇ, ਜਿਹਦੀ 56,000 ਵੋਟ ਹੀ ਉੱਡ ਗਈ, ਉਹ ਫਿਰ ਭੁਲੇਖੇ ਖਾਂਦੇ। ਤਾਂ ਪਤਾ ਕਹਿੰਦੇ ਕੀ? ਹਰਪਾਲ ਕੋਲੇ ਅੱਗੇ ਚਲੇ ਗਏ, ਕਿਸੇ ਹੋਰ ਕੋਲੇ ਚਲੇ ਗਏ। ਹਾਂਜੀ, ਅਸੀਂ ਸਾਰਿਆਂ ਨੇ ਤਾਂ ਸਭ ਕੁਝ ਛੱਡਿਆ, ਪਿੰਡ ਦਾ ਮੋਢੀ ਤੂੰ, ਆਉਣ ਵਾਲਾ ਸਾਰਾ ਕੁਝ ਹੀ ਤੇਰਾ, ਤੂੰ ਸਭ ਤੋਂ ਅੱਗੇ ਕਾਂਗਰਸੀਆਂ। ਬੜੀ ਵਧੀਆ ਗੱਲ ਲੱਗਦੀ ਹੈ, ਲੱਗਦੀ ਕਿ ਨਹੀਂ ਲੱਗਦੀ? ਹਾਂਜੀ। ਪਰ ਮੈਨੂੰ ਪਤਾ ਹੈ ਕਿ ਸਾਰੇ ਲੋਕ ਜਿਹੜੇ ਅਕਾਲੀ ਦਲ ਦੇ ਹੈ, ਜਿਹੜੇ ਮੇਰੇ ਵਰਗੇ ਵੋਟਰ ਹੈ, ਸਪੋਰਟਰ ਹੈ, ਉਹ ਸਾਰੇ ਸਮਝਦੇ ਹੈ ਕਿ ਇਹ ਛਲਾਵਾ ਹੈ। ਪਹਿਲੀ ਤਾਂ ਗੱਲ ਮਿੱਤਰਾ ਤੁਹਾਡੀ ਗੱਲ ਹੀ ਨਹੀਂ ਬਣਦੀ। ਦੂਜੀ ਗੱਲ, ਲਾਲਚ ਦੇ ਕੇ ਜਿਸ ਤਰ੍ਹਾਂ ਪਿਛਲੀ ਵਾਰੀ ਪਤਾ ਨਹੀਂ 20 ਕਿ 30 ਚੇਅਰਮੈਨੀਆਂ ਵੰਡਤੀਆਂ, ਇੱਕ ਇੱਕ ਪਿੰਡ 'ਚ 10-10 ਸਰਪੰਚ ਬਣਾਤੇ। ਹੁਣ ਨਵਾਂ ਲਾਲਚ ਅਕਾਲੀ ਦਲ ਵਾਲਿਆਂ ਨੂੰ ਕਿ ਤੁਸੀਂ ਆ ਜਾਓ, ਬਾਕੀ ਸਭ ਪਿੱਛੇ, ਤੂੰ ਅੱਗੇ। ਤੇ ਮੈਂ ਇਹਨੂੰ ਠੇਠ ਨੂੰ ਪੁੱਛਦਾ, ਪਿੰਡਾਂ ਦੇ ਨੂੰ ਠੇਠ ਹੀ ਕਹਿੰਦੇ ਨੇ, ਜਿਹੜਾ ਪਿਓ ਨੂੰ ਵੀ ਨੁੱਕਰੇ ਲਾ ਦੇ ਤੇ ਭਰਾ ਨੂੰ ਵੀ ਵੱਡੇ ਨੂੰ ਨੁੱਕਰੇ ਲਾ ਦੇ। ਕਿਉਂ ਬਈ? ਦੱਸਿਆ ਜੇ ਮੈਨੂੰ, ਜਿਹੜਾ ਪਿੰਡ 'ਚ ਆਪਦੇ ਬਾਪ ਨੂੰ ਤੇ ਆਪਦੇ ਵੱਡੇ ਭਰਾ ਨੂੰ ਨੁੱਕਰੇ ਲਾ ਦੇ, ਜਿਹੜਾ ਪਿਓ ਦਾ ਨਾ ਬਣੇ, ਉਹਨੂੰ ਠੇਠਰ ਆਂਹਦੇ ਕਿ ਨਹੀਂ ਆਂਹਦੇ?
ਆਂਹਦੇ ਆ ਜੀ।
ਜੈਕਾਰਾ ਛੱਡ ਕੇ ਦੱਸੋ ਇਸ ਤਰ੍ਹਾਂ ਦੇ। ਉਹ ਜੀ ਠੇਠ ਜਿਹੜੇ ਦੂਜਿਆਂ ਨੂੰ ਲਾ ਦਿੰਦੇ ਫਿਰਦੇ। ਇਹ ਪਿਓ ਦਾ ਨਹੀਂ ਬਣਿਆ, ਭਰਾ ਦਾ ਨਹੀਂ ਬਣਿਆ, ਉਹ ਵੇ ਆ ਗਏ ਮੋਚ ਪਿਆ। ਅੱਛਾ, ਅੱਛਾ, ਉਹ ਲੋਕਾਂ ਨੂੰ ਮੋਹਤਬਰੀਆਂ ਵੰਡਦਾ ਫਿਰਦਾ। ਪਿਓ ਨੂੰ ਤੂੰ ਨੁੱਕਰੇ ਲਾਤਾ, ਜਿਹਨੇ ਸਾਰੀ ਜ਼ਿੰਦਗੀ ਲਾਤੀ ਸੀ। ਭਰਾ ਨੂੰ ਤੂੰ ਦੂਜੇ ਪਾਸੇ ਤੁਰਨ ਵਾਸਤੇ ਮਜਬੂਰ ਕਰਤਾ, ਤੇ ਤੂੰ ਲੋਕਾਂ ਦਾ ਖੈਰ ਖਵਾਹ ਗਿਆ। ਇਸ ਕਰਕੇ ਤਗੜੇ ਹੋ ਗਏ ਕਿ ਨਹੀਂ? ਕਿ ਅਜੇ ਵੀ ਰਜਾਈ ਦੀ ਸਾਰਾ ਦਿਨ ਵੜੇ ਰਹੋਗੇ? ਢਾਹੋ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੂੰ। ਲੈ ਤੇ ਮੈਂ ਢਾਊਂਗਾ ਜੇ ਮੈਂ ਇਕੱਲਾ ਵੋਟਰ ਹੀ ਤੁਹਾਡੇ ਵਰਗਾ, ਮੈਂ ਲਿਆ ਹਨੇਰੀ ਦਿੰਦੇ। ਮੇਰੇ ਨਾਲ ਯਾਰ ਤੁਹਾਡੇ ਵਾਲਾ ਪ੍ਰਾਹੁਣਾ ਹੈ।
ਅੱਛਾ, ਅਰੇ ਮੁੰਡਿਓ, ਨੌਜਵਾਨੋ, ਤੁਸੀਂ ਕਿਹਦੇ ਨਾਲ ਜੇ? ਗੌਰਵ ਨਾਲ ਜੇ ਕਿ ਮੇਰੇ ਨਾਲ ਜੇ? ਕਿੱਥੇ ਆ? ਆਹ ਸਾਰੇ ਬੈਠੇ ਨੇ। ਹੈਂ? ਮੇਰੇ ਨਾਲ? ਅੱਛਾ, ਮੈਨੂੰ ਜਾਪਦਾ ਤੁਸੀਂ ਦੋਵਾਂ ਦੇ ਨਾਲ ਹੀ ਜੇ।
ਉਹ ਥੀਏਟਰ ਵਾਲੀ ਗੱਲ ਨਾ ਕਰੋ ਹੁਣ।
ਅੱਜ ਵੀ ਸਵੇਰੇ ਰਾਜ ਪ੍ਰਧਾਨ ਨੇ ਗੱਲ ਹੋਗਾ ਜੀ, ਭੁੱਲੇ ਪਲੇਅਰ ਨੇ ਗੱਲ ਕੀਤੀ ਆ। ਇਹਨੂੰ ਟਿਕਟ ਮਿਲੀ ਨਾ ਸੁਖਪਾਲ ਭੁੱਲਰ ਨੂੰ, ਇਹਨੇ ਪੱਗ ਮਾਰੀ, ਚੜ੍ਹਾ ਗਿਆ ਤੇ ਪੈਰਾਂ ਦੇ। ਮੈਂ ਤੇਰਾ ਪੁੱਤ ਨਹੀਂ ਗਾ।
ਅੱਛਾ, ਇੱਕ ਹੋਰ, ਮੈਂ ਨਹੀਂ ਕਹਿੰਦਾ ਕਿ ਮੇਰੇ 'ਚ ਕੋਈ ਕਮੀ ਨਹੀਂ ਹੋਊ, ਮੈਂ ਨਹੀਂ ਕਹਿੰਦਾ ਕਿ ਜਿਹੜੇ ਮੇਰੇ ਨਾਲ ਸੱਜੇ ਖੱਬੇ ਤੁਰੇ ਫਿਰਦੇ ਉਹਨਾਂ 'ਚ ਕਮੀ ਨਹੀਂ ਹੋਊ, ਪਰ ਯਾਰ ਨਸ਼ਾ ਤਾਂ ਨਹੀਂ ਵੇਚਦੇ। ਲੈ ਉਹ ਜਿਹੜਾ ਵੱਡਾ ਮੋਹਤਬਰੀਆਂ ਬਣਦਾ ਫਿਰਦਾ ਹੈ ਨਾ, ਉਹਦੇ ਨਾਲ ਕੌਣ ਨੇ? ਕਿਸੇ ਕੋਲੋਂ 4 ਕਿਲੋ ਫੜੀ ਗਈ, ਕਿਸੇ ਕੋਲੋਂ 10 ਕਿਲੋ ਫੜੀ ਗਈ, ਕਿਸੇ ਕੋਲੋਂ 2 ਕਿਲੋ ਫੜੀ ਗਈ, ਤੇ ਨਹੀਂ ਉਹਦੀ ਗੱਡੀ 'ਚ, ਉਹਦੀ ਗੱਡੀ 'ਚ ਹੀ ਹੁੰਦਾ। ਇੱਕ ਹੋਰ ਆ, ਕਿਵੇਂ ਆ? ਉਹ ਤੁਹਾਡੇ ਪਿੰਡ ਵਾਲੀ ਸ਼ਰਾਬ ਵਾਲੀ ਫੈਕਟਰੀ ਕਿਵੇਂ ਆ? ਜਾਅਲੀ, ਜਾਅਲੀ। ਲੋਕੇਸ਼ਨ ਉੱਥੇ ਹੀ ਆ। ਹਾਂਜੀ। ਜਾਅਲੀ, ਨਜਾਇਜ਼, ਗੰਦੀ ਸ਼ਰਾਬ ਦੀ ਫੈਕਟਰੀ ਲਾ ਕੇ ਵੇਚਣ ਵਾਲੇ ਉਹਦੀ ਗੱਡੀ 'ਚ ਹੁੰਦੇ। ਜਿਨ੍ਹਾਂ ਨੇ ਜਾਲਸਾਜ਼ੀ ਕੀਤੀ ਹੈ, ਧੋਖੇ ਕੀਤੇ ਲੋਕਾਂ ਨਾਲ, ਠੱਗੀ ਮਾਰੀ ਹੈ, 420 ਦੇ ਜਿਨ੍ਹਾਂ ਤੇ ਮੁਕੱਦਮੇ, ਇੱਕ ਨਹੀਂ, ਦੋ ਤਿੰਨ ਜਣੇ ਆ, ਉਹਦੇ ਨਾਲ ਗੱਡੀ 'ਚ ਹੁੰਦੇ। ਕਮਾਲ ਹੋ ਗਈ ਯਾਰ। ਨਸ਼ਾ ਵੇਚਣ ਵਾਲੇ ਤੇਰੀ ਗੱਡੀ 'ਚ, ਨਜਾਇਜ਼ ਸ਼ਰਾਬ ਵੇਚਣ ਵਾਲੇ ਤੇਰੀ ਗੱਡੀ 'ਚ, 420 ਧੋਖਾ ਕਰਨ ਵਾਲੇ, ਠੱਗੀ ਮਾਰਨ ਵਾਲੇ ਤੇਰੀ ਗੱਡੀ 'ਚ, ਤੇ ਲੋਕਾਂ ਨੂੰ ਕਹਿੰਦੇ ਕਿ ਮੈਂ ਦੁੱਧ ਹੁੰਦਾ। ਕਮਾਲ ਹੋ ਗਈ ਯਾਰ। ਕੋਈ ਸ਼ਰਮ ਕਰ ਲੈ ਤੂੰ। ਪਰ ਮੇਰਾ ਖਿਆਲ ਹੈ ਕਿ ਜਿਹਨੂੰ ਪਿਓ ਦੀ ਸ਼ਰਮ ਨਹੀਂ ਤੇ ਮੇਰੇ ਵਰਗੇ ਦੀ ਸ਼ਰਮ ਕੀ ਕਰੂਗਾ?